ਨਮਸਕਾਰ ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਦਿਨ ਦਾ ਉਜਾਲਾ ਸੀ, ਚਿੱਟਾ ਦਿਨ ਸੀ, ਸੂਰਜ ਚੜ੍ਹਿਆ ਹੋਇਆ ਸੀ, ਇਸ ਲਈ ਲੱਗਦਾ ਹੈ ਕਿ ਜੋ ਹਾਦਸਾ ਹੋ ਸਕਦਾ ਸੀ, ਜੋ ਹਾਦਸਾ ਹੋਣ ਦੀ ਆਸ਼ੰਕਾ ਸੀ, ਉਹ ਟੱਲ ਗਿਆ। ਕਿਉਂਕਿ ਅੰਡਰਬ੍ਰਿਜ ਰੋਡ ਦੇ ਉੱਪਰ ਜੇ ITI ਤੋਂ ਲਾ ਕੇ ਅੰਡਰਬ੍ਰਿਜ ਰੋਡ ਦੇਖਿਆ ਜਾਵੇ ਤਾਂ ਇੱਥੇ 24 ਘੰਟੇ ਆਵਾਜਾਈ ਰਹਿੰਦੀ ਹੈ, 24 ਘੰਟੇ ਵਾਹਨਾਂ ਦਾ ਯਾਤਾਯਾਤ ਲੱਗਿਆ ਰਹਿੰਦਾ ਹੈ। ਕਿਉਂਕਿ ਅੱਜ ਜੋ ਉੱਤੇ ਵਾਕਿਆ ਹੋਇਆ ਉਹ ਵਾਕਈ ਹੈਰਾਨ ਕਰ ਦੇਣ ਵਾਲਾ ਸੀ, ਕਿਉਂਕਿ ਕਈ ਫੁੱਟ ਸੜਕ ਧੱਸ ਗਈ, ਸਹੀ ਕਈ ਫੁੱਟ ਸੜਕ ਦਾ ਬਹੁਤ ਵੱਡਾ ਖੱਡਾ ਹੋ ਗਿਆ। ਇਹ ਤਾਂ ਗਨੀਮਤ ਇਹ ਰਹੀ ਕਿ ਦਿਨ ਦਾ ਸਮਾਂ ਸੀ, ਜੇ ਕਿਤੇ ਰਾਤ ਦਾ ਸਮਾਂ ਹੁੰਦਾ, ਅਚਾਨਕ ਇਹ ਖੱਡਾ ਹੋਇਆ ਹੁੰਦਾ ਇੰਨੇ ਵੱਡੇ ਫੁੱਟ ਦਾ, ਤਾਂ ਕਿਸੇ ਵੀ ਤਰ੍ਹਾਂ ਦਾ ਹਾਦਸਾ ਹੋ ਸਕਦਾ ਸੀ, ਕਿਉਂਕਿ ਤੇਜ਼ ਰਫ਼ਤਾਰ ਨਾਲ ਇੱਥੋਂ ਵਾਹਨ ਵੀ ਕਾਫੀ ਲੰਘਦੇ ਨੇ ਤੇ ਜੇ ਰਾਤ ਹੁੰਦੀ ਤਾਂ ਰਾਤ ਨੂੰ ਅੰਧੇਰਾ ਹੋਣਾ ਸੀ। ਜਿਸ ਤਰ੍ਹਾਂ ਹੀ ਇਹ ਗੱਲ ਨਗਰ ਕੌਂਸਲ ਤੱਕ ਪਹੁੰਚੀ, ਨਗਰ ਕੌਂਸਲ ਦੇ ਵਾਈਸ ਪ੍ਰਧਾਨ ਰਜੇਸ਼ ਕੁਮਾਰ ਮੌਕੇ ਤੇ ਪਹੁੰਚੇ। ਦੋਨਾਂ ਪਾਸੋਂ ਬੈਰੀਕੇਡ ਲਾ ਕੇ ਆਵਾਜਾਈ ਬੰਦ ਕਰ ਦਿੱਤੀ ਗਈ, ਕਿਉਂਕਿ ਇਹ ਆਸ਼ੰਕਾ ਵੀ ਜਿਹੜੀ ਬਣੀ ਹੋਈ ਸੀ ਕਿ ਕਿਤੇ ਪਾਣੀ ਦੇ ਜ਼ਿਆਦਾ ਲੀਕੇਜ ਹੋਣ ਕਰਕੇ ਜਿਹੜੀ ਖੱਡਾ ਇੰਨਾ ਵੱਡਾ ਪਿਆ ਹੈ, ਉਸ ਤੋਂ ਜ਼ਿਆਦਾ ਉਹਦੇ ਨਾਲ ਦੀ ਸੜਕ ਦਾ ਕਿਤੇ ਖੱਡਾ ਨਾ ਪੈ ਜਾਵੇ, ਉਹ ਸੜਕ ਨਾ ਧੱਸ ਜਾਵੇ, ਇਸ ਲਈ ਕਿਤੇ ਕੋਈ ਹਾਦਸਾ ਨਾ ਹੋ ਜਾਵੇ। ਇਸ ਮੌਕੇ ਆਵਾਜਾਈ ਬੰਦ ਹੋਈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪਿਆ ਤੇ ਲੋਕਾਂ ਨੂੰ ਜਿਹੜੇ ਉੱਥੋਂ ਲੰਘ ਰਹੇ ਸੀ ਜਾਂ ਜਿਹਨੇ ਲੰਘਣਾ ਸੀ ਤਾਂ ਉਹਨਾਂ ਨੂੰ ਹੋਰ ਰਸਤਿਆਂ ਤੋਂ ਲੰਘਣ ਲਈ ਮਜਬੂਰ ਹੋਣਾ ਪਿਆ। ਇਸ ਦੌਰਾਨ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਰਜੇਸ਼ ਕੁਮਾਰ ਨਾਲ ਗੱਲਬਾਤ ਵੀ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਨੇ ਇਸ ਗੱਲਬਾਤ ਦੇ ਦੌਰਾਨ ਜੋ ਕਿਹਾ।
ਔਰ ਮੈਂ ਰਜੇਸ਼ ਕੁਮਾਰ, ਵਾਈਸ ਪ੍ਰਧਾਨ, ਨਗਰ ਕੌਂਸਲ rajpura। ਜੋ ਆਪਣਾ ਅੰਡਰਬ੍ਰਿਜ ਰੋਡ ਹੈ ਇਧਰ ਦਾ, ਜਿਵੇਂ ਪਤਾ ਚੱਲਿਆ ਕਿ ਆਪਣੀ ਪਾਣੀ ਦੀ ਲਾਈਨਾਂ ਚੱਲ ਰਹੀਆਂ 10 ਇੰਚੀ ਮੇਨ ਵਾਟਰ ਸਪਲਾਈ ਦੀ ਤੇ 18 ਇੰਚੀ, ਤਾਂ ਇਹ ਕੋਈ ਪਤਾ ਚੱਲਿਆ ਕਿ ਲੀਕੇਜ ਹੋ ਗਈ ਹੈ, ਤਾਂ ਉਹਦੇ ਕਰਕੇ ਟੋਆ ਪੈ ਗਿਆ ਤੇ ਟੋਆ ਥੋੜ੍ਹਾ ਜਿਹਾ ਅੱਗੇ ਵੱਧ ਰਿਹਾ ਸੀ। ਜਿਵੇਂ ਵੀ ਸਾਨੂੰ ਨਾਲ ਦੀ ਨਾਲ ਪਤਾ ਚੱਲਿਆ, ਨਾਲ ਦੀ ਨਾਲ ਸੀਵਰੇਜ ਬੋਰਡ ਦੇ ਅਧਿਕਾਰੀਆਂ ਨੂੰ ਬੁਲਾਇਆ ਤੇ ਪ੍ਰੋਸੈਸ ਤੁਸੀਂ ਦੇਖ ਰਹੇ ਹੋ, ਕਾਰਵਾਈ ਚੱਲ ਰਹੀ ਹੈ, ਕੰਮ ਚੱਲ ਰਿਹਾ ਜੀ, ਤਾਂ ਕਿ ਸ਼ਹਿਰ ਵਾਸੀਆਂ ਨੂੰ ਦਿੱਕਤ ਨਾ ਆਏ ਤੇ ਥੋੜ੍ਹੀ ਟਾਈਮ ਵਾਸਤੇ ਆਵਾਜਾਈ ਵੀ ਡਿਸਟਰਬ ਰਹੇਗੀ ਜੀ, ਬੈਰੀਕੇਡ ਵਗੈਰਾ ਲਗਾਤੇ ਹੈ ਜੀ।
ਸਰ, ਜਿਸ ਤਰ੍ਹਾਂ 8-10 ਫੁੱਟ ਚੌੜਾ ਚੌੜਾ ਟੋਆ ਹੈਗਾ ਜੀ, ਕੋਈ ਮਿਸ ਹੈਪਨਿੰਗ ਤਾਂ ਨਹੀਂ ਹੋਈ ਕਿ ਕੋਈ ਵਿੱਚ ਕੁਝ ਗਿਰਿਆ ਹੋਵੇ?
ਨਹੀਂ, ਕੋਈ ਮਿਸ ਹੈਪਨਿੰਗ ਨਹੀਂ, ਟਾਈਮ ਤੇ ਪਤਾ ਚੱਲ ਗਿਆ ਜੀ, ਟਾਈਮ ਤੇ ਆ ਕੇ ਸਥਿਤੀ ਨੂੰ ਸੰਭਾਲ ਲਿਆ ਹੈ। ਤੇ ਬਾਕੀ ਜਿੰਨੇ ਵੀ ਹੈ ਸੀਵਰੇਜ ਬੋਰਡ ਦੇ ਕਰਮਚਾਰੀ ਸਾਰੇ ਲੱਗੇ ਹੋਏ, ਨਗਰ ਕੌਂਸਲ ਦੇ ਕਰਮਚਾਰੀ ਤੁਸੀਂ ਦੇਖ ਰਹੇ ਹੋ ਜੀ, ਤੇ ਬਾਕੀ ਪਰਲੇ ਪਾਸੇ ਬੈਰੀਕੇਡ ਵੀ ਲਗਾਤੇ ਹੈ ਤੇ ਐਮਐਲਏ ਸਾਹਿਬ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ ਵੀ ਹੈ ਕਿ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ। ਤੇ ਬਾਕੀ ਥੋੜੀ ਜਿਹੀ ਰਿਕੁਐਸਟ ਵੀ, ਹੋ ਸਕਦਾ ਸ਼ਾਮ ਦੀ ਪਾਣੀ ਦੀ ਸਪਲਾਈ ਡਿਸਟਰਬ ਹੋ ਸਕਦੀ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਕਲੀਅਰ ਕਰੀਏ।
ਇਹਦਾ ਕਾਰਨ ਕੀ ਹੋ ਸਕਦਾ ਹੈ ਜੋ ਇੰਨਾ ਵੱਡਾ ਖੱਡਾ ਪਿਆ?
ਇਹ ਸਰ ਬਹੁਤ ਪੁਰਾਣੀਆਂ ਲਾਈਨਾਂ ਪਈਆਂ ਹੋਈਆਂ ਪਾਣੀ ਦੀਆਂ, ਪ੍ਰੈਸ਼ਰ ਕਰਕੇ ਇੱਕ ਤਰ੍ਹਾਂ ਦੀ ਲੀਕੇਜ ਹੋ ਗਈ ਹੈ, ਉਹ ਲੀਕੇਜ ਵੱਧ ਗਈ ਹੈ, ਜੋ ਇੱਕ ਤਾਂ ਪ੍ਰੈਸ਼ਰ ਨਾਲ ਇਹ ਡੈਮੇਜ ਹੋਈ ਹੈ ਚੀਜ਼। ਬਾਕੀ ਚੈੱਕ ਕਰ ਰਹੇ ਮੇਨ ਕਾਰਨ ਕੀ ਹੈ।
ਇਹ ਪ੍ਰਧਾਨ ਸਾਹਿਬ, ਜਿਵੇਂ ਰਾਤ ਬਾਰਿਸ਼ ਹੋਈ ਹੈ ਕਾਫੀ ਜ਼ਿਆਦਾ ਇਹ ਬਾਰਿਸ਼ ਕਰਕੇ ਹੋਇਆ ਜਾਂ ਕੋਈ ਕਿਸੇ ਹੋਰ ਗੱਲ ਕਰਕੇ ਲੀਕੇਜ ਹੋਈ ਹੈ ਜੀ?
ਜੀ, ਸਰ, ਬਾਕੀ ਹੁਣ ਚੈੱਕ ਕਰ ਰਹੇ ਮੇਨ ਦਿੱਕਤ ਕੀ ਹੈ। ਬਾਕੀ ਜੋ ਮੇਨ ਲੱਗ ਰਿਹਾ ਹੈ ਕਿ ਇਹ ਪਾਣੀ ਦੇ ਪ੍ਰੈਸ਼ਰ ਕਰਕੇ ਹੀ ਪੁਰਾਣੀ ਲਾਈਨਾਂ ਪਈ ਹੋਈਆਂ, ਉਹਦੇ ਕਰਕੇ ਦਿੱਕਤ ਹੈ। ਬਾਕੀ ਜੋ ਵੀ ਪ੍ਰੋਬਲਮ ਹੋਏਗੀ ਇਹ ਕਲੀਅਰ ਕਰ ਰਹੇ ਹਾਂ ਜੀ, ਜੋ ਵੀ ਦਿੱਕਤ ਹੋਏਗੀ।
ਇਹ ਵੈਸੇ ਮੈਂ ਦੇਖਣ ਸਾਡੇ ਆਏ, ਜਦੋਂ ਮਾੜਾ ਜਿਹੀ ਮੋਟੀ ਬਾਰਿਸ਼ ਪੈਂਦੀ ਹੈ ਤੇ ਅੰਡਰ ਬ੍ਰਿਜ ਦੇ ਪਾਣੀ ਖੜ ਕੇ ਲੋਕਾਂ ਨੂੰ ਨਾ ਇਸ ਰੋਡ ਨੂੰ ਡਿਸਟਰਬੈਂਸ ਬਹੁਤ ਹੁੰਦੀ ਹੈ ਜੀ।
ਸਰ, ਇਹ ਤਾਂ ਚਲੋ ਤੁਹਾਡੀ ਗੱਲ ਸਹੀ ਹੈ, ਅਗਰ ਕਈ ਵਾਰ ਦਿੱਕਤ ਆਉਂਦੀ ਹੈ ਤਾਂ ਨਾਲ ਦੀ ਨਾਲ ਕਮੇਟੀ ਵੱਲੋਂ ਵੀ ਇੰਤਜ਼ਾਮ ਕੀਤੇ ਕਿ ਮੋਟਰ ਵਗੈਰਾ ਲੱਗ ਜਾਂਦੀ ਹੈ, ਸ਼ਹਿਰ ਵਾਸੀਆਂ ਨੂੰ ਦਿੱਕਤ ਨਾ ਪਾਣੀ ਕੱਢਣ ਦੀ, ਜੋ ਵਿਵਸਥਾ ਉਹ ਨਾਲ ਦੀ ਨਾਲ ਕਰਦੇ ਆ ਜੀ। ਬਾਕੀ ਮੈਂ ਤੁਹਾਡਾ ਚੈਨਲ ਦਾ ਵੀ ਦੇਖਿਆ ਮੁਖੇਜਾ ਜੀ, ਤੁਸੀਂ ਵੀ ਕਵਰੇਜ ਕਰਦੇ ਰਹਿੰਦੇ ਹੋ, ਲੋਕਾਂ ਦੇ ਜੋ ਮੁੱਦੇ ਹੈ ਪਰੇਸ਼ਾਨੀਆਂ ਦੱਸਦੇ ਹੋ, ਸਾਨੂੰ ਵੀ ਜਿਵੇਂ ਪਤਾ ਚੱਲਦਾ ਹੈ, ਅਸੀਂ ਵੀ ਜਾ ਕੇ ਉਹਨਾਂ ਨੂੰ ਠੀਕ ਕਰਦੇ ਹਾਂ ਕਰਕੇ। ਇਹ ਵੀ ਤੁਹਾਡੀ, ਤੁਸੀਂ ਨਾਲ ਦੀ ਨਾਲ ਪਹੁੰਚੇ ਹੋ ਤੇ ਤੁਹਾਡੇ ਚੈਨਲ ਦੇ ਰਾਹੀਂ ਵੀ ਮੈਸੇਜ ਆਏਗਾ ਲੋਕਾਂ ਨੂੰ ਕਿ ਕੁਝ ਟਾਈਮ ਲਈ ਇਸ ਏਰੀਏ 'ਚ ਨਾ ਆਉਣ ਕੁਝ ਘੰਟੇ ਲਈ, ਤੇ ਉਸ ਤੋਂ ਬਾਅਦ ਜੋ ਵੀ ਆਵਾਜਾਈ ਉਹ ਪਰਲੇ ਪਾਸੇ ਚਲੇਗੀ। ਤਾਂ ਤੁਹਾਡਾ ਵੀ ਬਹੁਤ ਬਹੁਤ thanks ਹੈ ਇਸ ਚੀਜ਼ ਦਾ, ਤੁਸੀਂ ਵੀ ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਹੋ।
ਅੱਜ ਸ਼ਾਮ ਤੱਕ ਕਰ ਦੋਗੇ ਸਹੀ?
ਹਾਂ, ਸ਼ਾਮ ਤੱਕ, ਹਾਂਜੀ ਹਾਂ, ਸ਼ਾਮ ਤੱਕ।
ਇਹ ਸੜਕ ਜ਼ਿਆਦਾ ਵੀ ਟੁੱਟ ਸਕਦੀ ਹੈ, ਜ਼ਿਆਦਾ ਤੱਕ ਹੋ ਸਕਦੀ ਹੈ ਕਵਰ ਜ਼ਿਆਦਾ?
ਸਰ, ਤੁਸੀਂ ਦੇਖਿਆ ਹੀ ਆ ਕਿ ਜੋ ਪਾਣੀ ਦੇ ਪ੍ਰੈਸ਼ਰ ਕਰਕੇ ਅੱਗੇ ਤੱਕ ਚਲਾ ਗਿਆ ਸੀ, ਕਾਫੀ ਪਾੜ ਪੈ ਰਿਹਾ ਸੀ, ਤਾਂ ਇਸ ਨੂੰ ਹੁਣ ਰੋਕ ਲਿਆ ਗਿਆ, ਪਾਣੀ ਦੀ ਨਿਕਾਸੀ ਵਗੈਰਾ ਪ੍ਰੋਪਰ ਬੰਦ ਕਰਤੀ ਇੱਥੋਂ ਤੇ ਪਾਣੀ ਕੱਢ ਕੇ ਟੋਟਲੀ ਮਤਲਬ ਇਹਦੀ ਰਿਪੇਅਰ ਦਾ ਕੰਮ ਨਾਲ ਦੀ ਨਾਲ ਸ਼ੁਰੂ ਕਰਾ ਰਹੇ ਹਾਂ।